ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਛ ਘਾਲਣਾ ਘਾਲੀਆਂ ਨੇ, ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ। ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ, ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ ਪੰਜਾਬ ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਛ ਘਾਲਣਾ ਘਾਲੀਆਂ ਨੇ, ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ। ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ, ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ ਪੰਜਾਬ ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਘਾਲਣਾ ਘਾਲੀਆਂ ਨੇ। ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ, ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ punjab ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਘਾਲਣਾ ਘਾਲੀਆਂ ਨੇ। ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ, ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ punjab ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਘਾਲਣਾ ਘਾਲੀਆਂ ਨੇ। ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ। ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ, ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ punjab ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਘਾਲਣਾ ਘਾਲੀਆਂ ਨੇ, ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ। ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ, ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ punjab ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਘਾਲਣਾ ਘਾਲੀਆਂ ਨੇ, ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ। ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ, ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ punjab ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਦੇਖੋ, ਮੈਂ ਹਰ ਇੱਕ ਸਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਸ਼ਹੀਦੀ ਦਿਹਾੜਿਆਂ 'ਤੇ ਲੰਗਰ ਲਾਈਦੇ ਆ। ਛਬੀਲ ਵੇਲੇ ਗਰਮੀਆਂ 'ਚ ਬਾਬੇ ਨਾਨਕ ਦਾ ਜਦੋਂ ਦਿਹਾੜਾ ਆਉਂਦਾ, ਉਦੋਂ ਛਬੀਲ ਵੀ ਲਾਈਦੀ ਆ। ਇਹ ਗੁਰੂਆਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ। ਗੁਰੂਆਂ ਦੇ ਚਰਨਾਂ ਦੇ ਸਦਕਾ ਹੀ ਅਸੀਂ ਜੋ ਕੰਮ ਕਰਦੇ ਹਾਂ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਹੁੰਦਾ ਵਾ ਜੋ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ, ਕਰੇ ਕਰਾਵੇ ਆਪੋ ਆਪ। ਇਹ ਕਰਨਾ ਵਾ, ਕਿਉਂਕਿ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਘਾਲਣਾ ਘਾਲੀਆਂ ਨੇ, ਪੂਰੇ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਹਿੰਦੂ ਧਰਮ ਲਈ, ਔਰ ਉਹਨਾਂ ਜ਼ਾਲਮਾਂ ਦੀ ਜੜ੍ਹ ਪੱਟੀ ਹੈ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਵਾ ਮਣ ਜਨੇਊ ਲਾਹ ਕੇ ਤਾਂ ਰੋਟੀ ਖਾਂਦੇ ਸੀ, ਉਹਨਾਂ ਦੀਆਂ ਜੜ੍ਹਾਂ ਪੱਟੀਆਂ ਨੇ ਆਪਣਾ ਬੰਸ ਵਾਰ ਕੇ। ਇਸ ਕਰਕੇ ਜਿੰਨਾ ਨਮਨ ਕਰਾਂਗੇ, ਉਨਾ ਹੀ ਰਸ ਲਾਂਗੇ ਅਸੀਂ।
ਕੀ ਸੁਨੇਹਾ ਨੌਜਵਾਨ ਪੀੜ੍ਹੀ ਨੂੰ ਆਮ ਲੋਕਾਂ ਨੂੰ?
ਆਓ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਨੌਜਵਾਨ ਦਾ ਪਹਿਲਾ ਧਰਮ ਤੇ ਕਰਮ ਬਣਦਾ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਦੂਰ ਹੋ ਕੇ ਆਓ ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਤਾਂ ਕਿ ਸਮਾਜ ਔਰ ਆਪਣੇ punjab ਔਰ ਆਪਣੇ ਦੇਸ਼ ਦੀ ਸੇਵਾ ਕਰ ਸਕੀਏ।